ਮੈਂ ਮੈਂ ਬਾਊਂਸਰ ਲੈ ਕੇ ਆਇਆ ਨਹੀਂ ਆ।
ਦੇਖੋ, ਉਸ ਸ਼ਖਸ ਨੇ ਕਿਹਾ ਕਿ ਬਾਊਂਸਰ ਬਾਊਂਸਰ ਆਇਆ ਸੀ ਤੇ
ਦੇਖੋ, ਇੱਕ ਸੈਕਿੰਡ,
ਜੀ।
ਇਹਨਾਂ ਦੀ ਪੱਗ ਲਾਹੀ ਗਈ। ਮੈਨੂੰ ਕਹਿੰਦੇ ਕਿ ਤੁਹਾਡੇ ਕਾਰਨ ਪੱਗ ਲੱਥੀ ਗਈ। ਮੈਂ ਕੁਝ ਕਿਹਾ ਵੀ ਨਹੀਂ ਸੀ, ਦੇਖੋ।
ਜੀ ਹਾਂਜੀ,
ਇੱਕ ਮਿੰਟ। ਪੰਜਾਬ ਦੇ ਵਿੱਚ ਆਣ ਕੇ ਬਾਲੀਵੁੱਡ ਦੇ ਪੰਜਾਬ ਦੇ ਪੁੱਤਰ ਆ, ਜੇ ਪੰਜਾਬੀਅਤ ਦੇ ਪੰਜਾਬੀਆਂ ਦੀਆਂ ਤੁਸੀਂ ਪੱਗਾਂ ਪੈਰਾਂ ਦੇ ਵਿੱਚ ਰੋਲੋਗੇ, ਕੀ ਇਹ ਜਾਇਜ਼ ਆ? ਤੁਸੀਂ ਤੁਹਾਡਾ ਇੰਨਾ ਇੱਜ਼ਤ ਮਾਣ ਕਰਦੇ ਪੰਜਾਬ ਦੇ ਵਿੱਚ, ਉਸ ਬਾਊਂਸਰ ਨੇ ਤੁਹਾਡੇ ਨੇ ਪੱਗ ਪੈਰਾਂ ਦੇ ਵਿੱਚ ਰੋਲ ਦਿੱਤੀ ਔਰ ਮੈਡਮ ਨੂੰ ਦੇ ਨਾਲ ਬਦਤਮੀਜ਼ੀ ਕੀਤੀ, ਇਸ ਤੇ ਤੁਸੀਂ ਕੀ ਕਹਿਣਾ?
ਹਾਂ, ਬਾਊਂਸਰ ਕਹਿ ਕੇ।
ਮੈਂ ਬੰਬੇ ਤੋਂ ਇਕੱਲਾ ਹੀ ਆਇਆ, ਮੈਂ ਕੋਈ ਬਾਊਂਸਰ ਲੈ ਕੇ, ਮੇਰੇ ਕੋਲ ਇੰਨੇ ਸਾਲ ਹੋ ਗਏ, ਮੈਂ ਕਦੀ ਅੱਜ ਤੱਕ ਸਿਕਿਉਰਿਟੀ ਨਹੀਂ ਰੱਖੀ। ਤੁਹਾਡੀ ਪੱਗ ਮੇਰੀ ਪੱਗ ਹੈ। ਜਿੰਨੇ ਇੱਥੇ ਸਾਰੇ ਪਿੰਡਾਂ ਦੀ ਪੱਗਾਂ, ਉਹ ਮੇਰੀਆਂ ਖੁਦ ਦੀਆਂ ਪੱਗਾਂ ਨੇ। ਮੈਂ ਬਿਨਾਂ ਬਾਊਂਸਰਸ ਤੋਂ ਆਉਂਦਾ ਔਰ ਕਦੀ ਮੈਂ ਸਿਕਿਉਰਿਟੀ ਰੱਖੀ ਵੀ ਨਹੀਂ। ਜੇ ਤੁਹਾਡੇ ਲੱਗੀ ਹੈ ਜਾਂ ਕਿਸੇ ਦੇ ਸਾਡੇ ਭਰਾ ਦੇ ਕਾਰਨ ਤੁਹਾਡੇ ਪੱਗ ਤੇ ਜਾਂ ਕਿਸੇ ਤੇ ਵੀ ਲੱਗਿਆ, ਅਸੀਂ ਉਹ ਤੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਉਹਦੇ ਲਈ।
ਸੋਨੂੰ ਸੂਦ ਇਸ ਵਕਤ ਬੋਟ ਤੋਂ ਬਾਹਰ ਆ ਚੁੱਕੇ ਨੇ, ਗੱਲ ਕਰਾਂਗੇ। ਅਹ, ਕਿੰਨੇ ਪਰਿਵਾਰਾਂ ਨਾਲ ਤੁਸੀਂ ਮੁਲਾਕਾਤ ਕੀਤੀ ਅੰਦਰ?
ਅਸੀਂ ਹੁਣ ਅ, ਅੰਦਰ ਕਈ ਪਰਿਵਾਰਾਂ ਨੂੰ ਮਿਲ ਕੇ ਆਏ ਹਾਂ, ਕਈ ਫੈਮਿਲੀਜ਼ ਨੂੰ ਮਿਲ ਕੇ ਆਏ ਹਾਂ ਔਰ ਅ, ਸਾਰਿਆਂ ਨਾਲੋਂ ਇੰਪੋਰਟੈਂਟ ਇਹ ਸੀ ਕਿ ਉਹਨਾਂ ਦਾ ਜਿਹੜਾ ਜਜ਼ਬਾ ਦੇਖ ਕੇ ਬੜਾ ਲੱਗਿਆ, ਐਂ ਲੱਗ ਰਿਹਾ ਸੀ ਜਿਵੇਂ welcome ਕਰਨ ਲਈ ਸਾਨੂੰ ਖੜੇ। ਬਟ I think ਉਹੀ ਸਾਡਾ ਪੰਜਾਬ ਹੈ ਜਿਹੜਾ ਅ, ਸਾਨੂੰ ਯਾਦ ਦਿਲਾਉਂਦਾ ਹੈ ਕਿ ਜਦੋਂ ਵੀ ਮੁਸ਼ਕਿਲ ਆਈ ਹੈ ਦੁਨੀਆ ਦੇ ਵਿੱਚ, ਪੰਜਾਬ ਸਾਰਿਆਂ ਨਾਲੋਂ ਪਹਿਲਾਂ ਖੜਾ। ਬਟ ਸਾਡੇ ਤੇ ਮੈਨੂੰ ਲੱਗਦਾ ਕਿ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੈ ਕਿ ਇਹ ਪਰਿਵਾਰਾਂ ਨੂੰ ਵਾਪਸ ਖੜੇ ਕਰਨਾ ਹੈ। ਕਈ ਬੱਚੇ ਬਿਮਾਰ ਨੇ ਜਿਨ੍ਹਾਂ ਨੂੰ ਇਲਾਜ ਦੀ ਜ਼ਰੂਰਤ ਹੈ, ਕਈ ਫੈਮਿਲੀਜ਼ ਦੇ ਬਜ਼ੁਰਗ ਨੇ। ਸੋ I think ਇਹ ਸਾਰਿਆਂ ਨਾਲੋਂ ਵੱਡਾ ਚੈਲੰਜ ਰਹੂਗਾ ਕਿ ਕਿਸ ਤਰ੍ਹਾਂ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਦੇ ਇਲਾਜ ਤੇ ਧਿਆਨ ਦਿੱਤਾ ਜਾਏ ਤੇ ਵਾਪਸ ਉਹਨਾਂ ਦੀ ਜ਼ਿੰਦਗੀਆਂ ਨਾਰਮਲ ਲਿਆਂਦੀਆਂ ਜਾਣ।
ਹਰ ਘਰ ਵਿੱਚ ਜਾ ਪਾਏ? ਪਾਣੀ ਦਾ ਪੱਧਰ ਅੱਜ ਵਧਿਆ ਹੋਇਆ ਹੈ।
ਅੱਜ ਕਾਫੀ ਜਿੰਨੇ ਘਰਾਂ 'ਚ ਅਸੀਂ ਪਹੁੰਚ ਪਾਏ, ਉੱਥੇ ਤੱਕ ਤਾਂ ਪਹੁੰਚੇ ਹੀ ਹਾਂ ਅੱਜ। ਬਟ ਲਾਈਕ I said ਕਿ ਇਹ ਸਿਰਫ ਇਹੀ ਨਹੀਂ, ਪੰਜਾਬ ਦੇ ਵਿੱਚ ਸੋਲਾਂ ਸੌ ਸਤਾਰਾਂ ਸੌ ਪਿੰਡ ਨੇ ਜਿਹੜੇ ਅਫੈਕਟਡ ਨੇ, ਬਹੁਤ ਸਾਰੇ ਘਰ ਨੇ ਤੇ ਕੋਸ਼ਿਸ਼ ਕਰਾਂਗੇ ਹਰ ਰੋਜ਼ ਕਿਤੇ ਨਾ ਕਿਤੇ ਪਹੁੰਚੀਏ ਔਰ ਉਹਨਾਂ ਦੀਆਂ ਮੁਸ਼ਕਿਲਾਂ ਦੇ ਬਾਰੇ ਜਾਣੀਏ।
ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ ਇਸ ਤਰ੍ਹਾਂ ਦੇ ਹੜ੍ਹਾਂ ਨੂੰ?
ਮੈਂ ਦੇਖੀਏ, ਜ਼ਿ- ਮੈਂ ਜ਼ਿੰਮੇਦਾਰ ਨਹੀਂ, ਮੈਂ ਕਿਸੇ ਨੂੰ ਕਹਿਣਾ ਚਾਹਾਂਗਾ ਕਿਸੇ ਨੂੰ blame, but I think responsibility ਸਾਡੇ ਤੇ ਹੈ। ਜੇ ਅਸੀਂ ਇਹਨਾਂ ਨੂੰ ਵਾਪਸ ਨਾ ਲੈ ਲੈ ਪਾਏ ਨਾਰਮਲ ਜ਼ਿੰਦਗੀ, ਤੇ ਅਸੀਂ ਬਹੁਤ ਵੱਡੇ ਜ਼ਿੰਮੇਦਾਰ ਹੋਵਾਂਗੇ ਉਸ ਚੀਜ਼ ਦੇ। ਤੇ ਸਾਰਿਆਂ ਨਾਲੋਂ ਪਹਿਲਾਂ ਸਾਨੂੰ ਆਪਣੇ ਉੱਤੇ ਜ਼ਿੰਮਾ ਲੈਣਾ ਕਿ ਸਾਡੀ ਇਹ ਰਿਸਪੌਂਸਿਬਿਲਿਟੀ ਕਿ ਇਹਨਾਂ ਨੂੰ ਵਾਪਸ ਇਹਨਾਂ ਦੀ ਜ਼ਿੰਦਗੀ ਨਾਰਮਲ ਕਰੀਏ।
ਇੱਕ ਅਸੀਂ ਨਾ ਤੁਹਾਡਾ ਕਵਰਿੰਗ ਕਰਨ ਜਾ ਰਹੇ ਸੀ, ਤੁਹਾਡੇ ਬਾਊਂਸਰ ਕਹਿ ਕੇ ਇਹ ਕਿਹਾ ਕਿ ਤੁਹਾਡੇ ਹਾਂ, ਦੇਖੋ, ਉਸ
ਮੈਂ ਮੈਂ ਬਾਊਂਸਰ ਲੈ ਕੇ ਆਇਆ ਨਹੀਂ ਆ।
ਦੇਖੋ, ਇੱਕ ਸੈਕਿੰਡ,
ਸ਼ਖਸ ਨੇ ਕਿਹਾ ਕਿ ਬਾਊਂਸਰ ਬਾਊਂਸਰ ਆਇਆ ਸੀ ਤੇ ਇਹਨਾਂ ਦੀ ਪੱਗ ਲਾਹੀ ਗਈ।
ਜੀ।
ਮੈਨੂੰ ਕਹਿੰਦੇ ਕਿ ਤੁਹਾਡੇ ਕਾਰਨ ਪੱਗ ਲੱਥੀ ਗਈ। ਮੈਂ ਕੁਝ ਕਿਹਾ ਵੀ ਨਹੀਂ ਸੀ, ਦੇਖੋ ਇਹ ਤਰੀਕਾ ਬੋਲਣ ਦਾ।
ਦੇਖੋ ਭਾਜੀ, ਜੀ ਹਾਂਜੀ,
ਦੇਖੋ, ਇੱਕ ਮਿੰਟ। ਪੰਜਾਬ ਦੇ ਵਿੱਚ ਆਣ ਕੇ ਬਾਲੀਵੁੱਡ ਦੇ ਪੰਜਾਬ ਦੇ ਪੁੱਤਰ ਆ, ਜੇ ਪੰਜਾਬੀਅਤ ਦੇ ਪੰਜਾਬੀਆਂ ਦੀਆਂ ਤੁਸੀਂ ਪੱਗਾਂ ਪੈਰਾਂ ਦੇ ਵਿੱਚ ਰੋਲੋਗੇ, ਕੀ ਇਹ ਜਾਇਜ਼ ਆ? ਤੁਸੀਂ ਤੁਹਾਡਾ ਇੰਨਾ ਇੱਜ਼ਤ ਮਾਣ ਕਰਦੇ ਪੰਜਾਬ ਦੇ ਵਿੱਚ, ਉਸ ਬਾਊਂਸਰ ਨੇ ਤੁਹਾਡੇ ਨੇ ਪੱਗ ਪੈਰਾਂ ਦੇ ਵਿੱਚ ਰੋਲ ਦਿੱਤੀ ਔਰ ਮੈਡਮ ਨੂੰ ਦੇ ਨਾਲ ਬਦਤਮੀਜ਼ੀ ਕੀਤੀ, ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂ, ਬਾਊਂਸਰ ਕਹਿ ਕੇ।
ਮੈਂ ਬੰਬੇ ਤੋਂ ਇਕੱਲਾ ਹੀ ਆਇਆ, ਮੈਂ ਕੋਈ ਬਾਊਂਸਰ ਨਹੀਂ ਲਿਖਿਆ। ਮੇਰੇ ਕੋਲ ਇੰਨੇ ਸਾਲ ਹੋ ਗਏ, ਮੈਂ ਕਦੀ ਅੱਜ ਤੱਕ ਸਿਕਿਉਰਿਟੀ ਨਹੀਂ ਰੱਖੀ। ਤੁਹਾਡੀ ਪੱਗ ਮੇਰੀ ਪੱਗ ਹੈ। ਜਿੰਨੇ ਇੱਥੇ ਸਾਰੇ ਪਿੰਡਾਂ ਦੀ ਪੱਗਾਂ, ਉਹ ਮੇਰੀਆਂ ਖੁਦ ਦੀਆਂ ਪੱਗਾਂ ਨੇ। ਮੈਂ ਬਿਨਾਂ ਬਾਊਂਸਰਸ ਤੋਂ ਆਉਂਦਾ ਔਰ ਕਦੀ ਮੈਂ ਸਿਕਿਉਰਿਟੀ ਰੱਖੀ ਵੀ ਨਹੀਂ। ਔਰ ਜੇ ਤੁਹਾਡੇ ਲੱਗੀ ਹੈ ਜਾਂ ਕਿਸੇ ਦੇ ਸਾਡੇ ਭਰਾ ਦੇ ਕਾਰਨ ਤੁਹਾਡੇ ਪੱਗ ਤੇ ਜਾਂ ਕਿਸੇ ਦੇ ਵੀ ਲੱਗਿਆ, ਅਸੀਂ ਉਹ ਤੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਉਹਦੇ ਲਈ। ਪਰ ਤੁਸੀਂ ਬਸ ਖੁਸ਼ ਰਹੋ। ਇਸ ਸਮੇਂ ਹੋਰ ਬਹੁਤ ਆਪਾਂ ਨੂੰ ਵੱਡੀਆਂ ਤਕਲੀਫਾਂ ਨੇ, ਚਿਹਰੇ ਤੇ ਖੁਸ਼ੀਆਂ ਲਾਵਾਂਗੇ, ਮਿਲ ਕੇ ਜੱਫੀ ਪਾ ਕੇ ਭਰਾ ਲੋਕਾਂ ਨੂੰ ਮਦਦ ਕਰਾਂਗੇ। ਬਸ ਇਹ ਕਰਨਾ, ਹੋਰ ਕੁਝ ਨਹੀਂ ਕਰਨਾ ਆਪਾਂ। ਭਾਈ, ਮੈਂ ਹੁਣੇ ਆਇਆ, ਸਵੇਰੇ ਮੇਰੀ ਮਾਰਨਿੰਗ ਦੀ ਫਲਾਈਟ ਸੀ ਬੰਬੇ ਤੋਂ, ਮੈਂ ਸਿੱਧਾ ਇੱਥੇ ਹੀ ਆਇਆ।
ਹੁਣ ਕਿੱਥੇ ਕਿੱਥੇ ਜਾਓਗੇ?
ਮੈਂ ਹੁਣ ਫਿਰੋਜ਼ਪੁਰ ਦੀ ਤਰਫ ਜਾਣਾ ਹੈ, ਫਿਰੋਜ਼ਪੁਰ, ਫਾਜ਼ਿਲਕਾ, ਉੱਥੇ ਕੁਝ ਪਿੰਡ ਨੇ, ਉੱਥੇ ਉਹਨਾਂ ਦੇ ਕਰਨਾ ਹੈ। ਫਿਰ ਇੱਧਰ ਅਜਨਾਲੇ ਤਰਫ ਵੀ ਅਹ, ਜਿੱਥੇ ਸਾਨੂੰ ਪਤਾ ਲੱਗ ਰਿਹਾ, ਉੱਥੇ ਤੋਂ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ।
ਇੱਕ ਮਹੀਨੇ ਬਾਅਦ ਜ਼ਿਆਦਾ ਦਿੱਕਤਾਂ ਵਧਣਗੀਆਂ ਇੱਥੇ, ਤਾਂ ਉਸ ਉਸ ਸਮੇਂ ਵੀ ਆਓਗੇ?
ਮੈਂ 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 ਕਹਿੰਦਾ ਕਿ ਇਹ ਜ਼ਿਆਦਾ ਦਿੱਕਤਾਂ ਉਦੋਂ ਹੋਣੀਆਂ ਜਦੋਂ ਵਾਪਸ ਅਸੀਂ ਉਹਨਾਂ ਨੂੰ ਅਹ, ਕਿਸ ਤਰ੍ਹਾਂ ਜਿਹੜੀ ਉਹਨਾਂ ਦੀਆਂ ਤਕਲੀਫਾਂ ਨੇ, ਜੋ ਬਿਮਾਰੀਆਂ ਉਹਨਾਂ ਨੂੰ ਅਹ, ਅੱਜ ਆ ਸਕਦੀਆਂ ਇਨ- ਇਹਨਾਂ ਦੇ ਕਾਰਨ, ਉਹਨਾਂ ਦੇ ਕਰਨਾ। ਮੈਂ ਦੂਸਰੀ ਇੱਕ ਆਹ ਗੱਲ ਕਹਿਣਾ ਚਾਹੁੰਦਾ, ਹਮੇਸ਼ਾ ਬਾਰ-ਬਾਰ ਕਹਿਣਾ, ਪੰਜਾਬ ਸਰਦੀਆਂ ਆਉਣ ਵਾਲੀਆਂ ਨੇ, ਬਹੁਤ ਬਹੁਤ ਸਾਰੇ ਘਰ ਟੁੱਟੇ ਪਏ ਨੇ, ਬੇਘਰ ਹੋਏ ਪਏ ਲੋਕ, ਇਹਨਾਂ ਦੇ ਪਸ਼ੂ ਦੂਸਰਿਆਂ ਘਰਾਂ 'ਚ ਖੜੇ ਆ, ਕੋਈ ਉਹਨਾਂ ਦੇ ਸ਼ੈੱਡ ਨਹੀਂ ਬਣੇ ਹੋਏ, ਤੇ ਅਸੀਂ ਉਹਨਾਂ ਦੇ ਨੰਬਰ ਲੈ ਕੇ ਆਂਦੇ, ਕੋਸ਼ਿਸ਼ ਕਰਕੇ ਅਸੀਂ ਸ਼ੈੱਡ ਪਵਾਉਣ ਦੀ ਕੋਸ਼ਿਸ਼ ਕਰਾਂਗੇ, ਜਿਨ੍ਹਾਂ ਦੀਆਂ ਛੱਤਾਂ ਟੁੱਟੀਆਂ ਉਹਨਾਂ ਦੀ ਪਵਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤਕਲੀਫਾਂ ਨਾ ਰਹਿਣ, ਕਿਉਂਕਿ ਅ, ਜੇ ਪੰਜਾਬ ਨੇ ਹੁਣ ਪੰਜਾਬੀਆਂ ਨਾਲ ਨਹੀਂ ਖੜੇ ਹੋਏ ਤਾਂ ਫਿਰ ਕਦੋਂ ਖੜੇ ਹੋਣਗੇ?
ਇੱਕ ਮੇਰਾ ਸਵਾਲ ਇੱਕ ਹੋਰ ਹੈ, ਅ, ਪੰਜਾਬੀ ਚੜ੍ਹਦੀ ਕਲਾ ਵਿੱਚ ਨੇ, ਇਸ ਤਰ੍ਹਾਂ ਦੇ ਹਾਲਾਤ ਵੀ ਨੇ, ਖਿੜੇ ਮੱਥੇ ਸਵੀਕਾਰ ਕਰ ਰਹੇ ਨੇ, ਇਹ ਸਪਿਰਿਟ ਨੂੰ ਕਿਵੇਂ ਵੇਖਦੇ ਹੋ?
ਜੀ ਜੀ ਜੀ। ਮੈਨੂੰ ਬੜਾ ਗਰਵ ਮਹਿਸੂਸ ਹੁੰਦਾ। ਮੈਂ ਅੱਜ ਸਵੇਰੇ ਚਾਰ ਸਾਢੇ ਚਾਰ ਵਜੇ ਨਿਕਲਿਆ ਸੀ ਬੰਬੇ ਤੋਂ। ਮੈਂ ਜਦੋਂ ਬੰਬੇ ਇੱਥੇ ਪਹੁੰਚਿਆ ਤੇ ਮੈਂ ਅਮ, ਦਿਲ 'ਚ ਤਾਂ ਹਮੇਸ਼ਾ ਬੜਾ ਲੱਗਦਾ ਕਿ ਪੰਜਾਬ ਸਾਡਾ ਔਖਾ ਹੈ, ਪਰ ਜਦੋਂ ਵੀ ਉਹਨਾਂ ਘਰਾਂ ਦੇ ਵਿੱਚ ਅਸੀਂ ਪਹੁੰਚਦੇ ਹਾਂ ਤੇ ਉਹਨਾਂ ਦੇ ਜਜ਼ਬੇ ਦੇਖ ਕੇ ਲੱਗਦਾ ਕਿ ਇਹੀ ਉਹੀ ਲੋਕ ਨੇ ਜਿਨ੍ਹਾਂ ਨੇ ਬਹੁਤ ਸਾਰੇ ਘਰ ਬਣਾਏ ਆ ਜਦੋਂ ਤਕਲੀਫਾਂ ਆਈਆਂ ਸੀ। ਹੁਣ ਸਾਡਾ ਫਰਜ਼ ਬਣਦਾ ਉਹਨਾਂ ਦੇ ਘਰ ਬਣਾਉਣ ਦਾ, ਔਰ ਉਹੀ ਘਰਾਂ ਬਣਾਉਣ ਆਏ ਹਾਂ, ਔਰ ਪੰਜਾਬੀਆਂ ਦਾ ਜਿਹੜਾ ਹੌਸਲਾ ਹੈ ਉਹੀ ਪੰਜਾਬ ਨੂੰ ਅੱਜ ਪੰਜਾਬ ਬਣਾਉਂਦਾ ਹੈ।
ਕੀ ਲੱਗਦਾ ਹੈ ਕਿ ਲੋਕ ਹੜ੍ਹਾਂ ਦੀ ਤਰਾਸਦੀ ਨਾਲ ਜੂਝ ਰਹੇ ਨੇ ਕਿ ਹੜ੍ਹਾਂ ਦਾ ਮੁਕਾਬਲਾ ਕਰ ਰਹੇ?
ਇਹ ਪਹਿਲੀ ਵਾਰ ਨਹੀਂ ਹੈ ਜਦੋਂ ਸੋਨੂੰ ਸੂਦ ਇਸ ਤਰੀਕੇ ਮਦਦ ਕਰਨ ਦੇ ਲਈ ਆਏ। ਹਮੇਸ਼ਾ ਜਦੋਂ ਵੀ ਪੰਜਾਬ ਤੇ ਕਿਸੇ ਤਰੀਕੇ ਦਾ ਸੰਕਟ ਆਉਂਦਾ ਹੈ, ਉਸ ਸਮੇਂ ਸੋਨੂੰ ਸੂਦ ਆਉਂਦੇ ਨੇ। ਤਾਂ ਹੁਣ ਤਾਂ ਜਦੋਂ ਹੜ੍ਹਾਂ ਦਾ ਸੰਕਟ ਹੋਇਆ, ਚੜ੍ਹਦੀ ਕਲਾ ਵਿੱਚ ਪੰਜਾਬੀ ਇਸ ਸੰਕਟ ਨੂੰ ਸਵੀਕਾਰ ਕਰ ਰਹੇ ਨੇ, ਲੜ ਰਹੇ ਨੇ, ਤਾਂ ਸੋਨੂੰ ਸੂਦ ਵੀ ਉਸ ਲੜਾਈ ਵਿੱਚ ਅੱਗੇ ਆਏ ਨੇ। ਨਾਲ ਹੀ ਸੋਨੂੰ ਸੂਦ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਕਿ ਉਹਨਾਂ ਦਾ ਕੋਈ ਬਾਊਂਸਰ ਨਹੀਂ ਸੀ ਜਿਸ ਨੇ ਸਾਨੂੰ ਬੋਟ ਚੋਂ ਅ, ਬਾਹਰ ਕੱਢਣ ਦੇ ਲਈ ਕਾਫੀ ਮੁਸ਼ੱਕਤ ਕੀਤੀ। ਉਸ ਤੋਂ ਬਾਅਦ ਉਹ ਸ਼ਖਸ ਸਾਨੂੰ ਇਹ ਵੀ ਕਹਿੰਦਾ ਹੋਇਆ ਕਿ ਅਸੀਂ ਇਹ ਪੱਗ ਲਹਾਈ ਹੈ, ਅਸੀਂ ਬਹੁਤ ਮਾਣ ਸਤਿਕਾਰ ਕਰਦੇ ਹਾਂ ਸਿੱਖਾਂ ਦਾ ਤੇ ਅਸੀਂ ਇਸ ਤਰ੍ਹਾਂ ਕਦੇ ਵੀ ਨਹੀਂ ਕਰਾਂਗੇ। ਕੈਮਰਾ ਪਰਸਨ ਪਰਵਿੰਦਰ ਦੇ ਨਾਲ ਨੀਲਮ ਸ਼ਰਮਾ।